ਮੈਂ ਗਿਆ ਸੀ ਸਮਾਨ ਲੈਣ ਭਰਾਵੋ, ਕਾਟਰਵਾਲ ਦਾ। ਆਪਣਾ ਫੋਰਮੈਨ ਪਤਾ ਨਹੀਂ ਕਿੱਥੇ ਆ, ਆ ਬੈਠਾ। ਕੀ ਲਈ ਅੰਮਾ ਇਹ? ਅੰਮਾ ਮਠਿਆਈ ਖਵਾ ਰਹੀ ਆ, ਸਵੀਟਸ।
ਸਵੀਟਸ।
ਕਰਿਆ ਤੈਂ ਭਾਈ ਕੁਛ ਕਿ ਨਹੀਂ?
ਕਰੀ ਜਾਨਾ ਭਰਾ, ਚੈਨਾਂ ਟਾਈਟ ਕਰੀ ਜਾਨਾ।
ਹਾਂ।
ਪਤਾ ਨਹੀਂ ਕਿਹੜੇ ਨੇ ਚਲਾਇਆ। ਹਾਂ। ਚੈਨਾਂ ਆਊਟ ਚੱਲੀ ਜਾਂਦੀਆਂ, ਹੈਂ।
ਫਿਰ ਹੁਣ ਸਿੱਧੀਆਂ ਕਰਤੀਆਂ ਤੈਂ?
ਦੰਦੇ ਦੁੰਦੇ ਲੰਘਾ ਕੇ, ਦੋ ਦੋ ਤਿੰਨ ਤਿੰਨ ਦੰਦੇ ਲੰਘਾ ਕੇ ਫਿਰ ਸੈੱਟ ਆਈਆਂ। ਔਕਾਤ ਐ ਤਾਂ ਫਿਰ ਹੀ ਆ ਇਹ। ਪਤਾ ਨਹੀਂ ਕਿਵੇਂ ਚਲਾਈ ਗਏ।
ਪੈਸੇ ਵੀ ਤੂੰ ਹੀ ਕਹਿੰਦਾ ਸੀ ਮੈਂ 35-35 ਲੈਣਾ।
35-35 ਤਾਂ ਲੈਣਾ ਫਿਰ।
ਲੈਣਾ ਫਿਰ ਐਂ ਹੁਣ ਕੰਮ ਤਾਂ ਕਰਨਾ ਪਊ ਫਿਰ ਤੈਨੂੰ।
ਚੈਨਾਂ ਵੀ ਸਹੀ ਕੀਤੀਆਂ ਨਾ ਫਿਰ।
ਚੈਨਾਂ ਕੀ, ਸਾਰਾ ਕੁਝ ਸਹੀ ਕਰਨਾ ਪਊ, ਹਲੇ ਤਾਂ ਖੁੱਲ੍ਹੀ ਕੁਛ ਨਹੀਂ। ਇਹ ਕੰਮ ਹੀ ਹਲੇ ਤਾਂ ਅੱਧਾ ਹੀ ਹੋਇਆ, ਹਲੇ ਤਾਂ ਖੁੱਲ੍ਹਾ ਹੀ ਆ।
ਕਰੀ ਜਾਂਦੇ ਹੌਲੀ ਹੌਲੀ।
ਇਹਦੇ ਬੈਰਿੰਗ ਇਹਦੇ ਪੈਣ ਵਾਲੇ ਨੇ, ਬੁਸ਼ ਇਹਦੇ ਢਿੱਲੇ ਨੇ, ਚੈਨਾਂ ਇਹਦੇ ਨਹੀਂ ਹੈਗੀਆਂ। ਖਾ ਲਾ ਹੁਣ ਇਹਨੂੰ, ਕੀ ਦੇਖੀ ਜਾਨਾ?
ਕਰਨਾ ਕੀੜੀਆਂ ਹੀ ਹੱਥ ਲੱਗਦੀਆਂ ਯਾਰ।
ਕੀੜੀਆਂ ਕਾਹਨੂੰ ਲੱਗਦੀਆਂ ਨੇ, ਤੇਰੇ ਲੜਦੀਆਂ ਹੋਣੀਆਂ।
ਪਾਣੀ ਦੀ ਬੋਤਲ ਲਿਆ, ਪਾਣੀ ਪੀ ਕੇ ਫਿਰ ਖਾਣੇ ਆ।
ਗਰਮੀ ਜ਼ਿਆਦਾ ਲੱਗ ਰਹੀ ਹੈ ਨਾ, ਗਰਮੀ ਹੈ, ਉਰੇ ਛਾਂ ਨਹੀਂ ਹੈਗੀ ਨਾ ਇੱਕ।
ਗਰਮੀ ਤਾਂ ਲੱਗੂਗੀ, ਅਗਲੇ ਨੇ 5 ਰੁਪਏ ਦਿੱਤੀ ਆ, ਗਰਮੀ ਤਾਂ ਝੱਲਣੀ ਪਊਗੀ।
ਝੱਲਣੀ ਤਾਂ ਪੈਣੀ ਹੈ ਫਿਰ ਯਾਰ, ਗਰਮੀ ਬਹੁਤ ਆ ਯਾਰ। ਸਮਾਨ ਤਾਂ ਮੈਂ ਲੈ ਆਇਆ।
ਗੋਟੀ ਲੈ ਆਇਆ 13 ਦੀ?
13 ਦੀ ਗੋਟੀ ਵੀ ਲਿਆਂਦੀ। 13 ਦੀ ਗੋਟੀ ਮਿਲੀ ਨਹੀਂ, ਪਾਨਾ ਲਿਆ 13 ਦਾ। ਉਹ ਕਹਿੰਦਾ ਵੀਰੇ ਆਊਗੀ, ਆਰਡਰ 'ਚ ਪਵਾਈ ਆ, ਕਹਿੰਦਾ 4 ਦਿਨਾਂ ਬਾਅਦ ਆਊ। ਮੈਂ 4 ਦਿਨਾਂ ਦਾ ਸਾਡਾ ਕੰਮ ਹੀ ਆ, ਇਹ ਤੋਂ ਬਾਅਦ ਅਸੀਂ ਕੀ ਕਰਨੀ ਆ? ਹੁਣ ਕੀ ਚਾਹੀਦਾ ਤੈਨੂੰ?
ਨਹੀਂ, ਪਾਣੀ ਦੀ ਬੋਤਲ ਚਾਹੀਦੀ, ਪਾਣੀ ਲਿਆ ਕੇ, ਪਾਣੀ ਪੀ ਕੇ ਪਿਆਸ ਬਹੁਤ ਲੱਗੀ।
ਲੱਗ ਗਈ ਇਹਨੂੰ ਪਿਆਸ। ਕੰਮ ਬਹੁਤ ਕਰੇ ਨਾ ਤੈਂ। ਪਾਣੀ ਦੀ ਬੋਤਲ ਲੈਣ ਚੱਲੇ ਆਂ ਭਰਾਵੋ, ਫੋਰਮੈਨ ਕਹਿੰਦਾ ਪਿਆਸ ਲੱਗੀ ਆ। ਲਓ, ਪਾਣੀ ਦੀ ਬੋਤਲ ਲੈ ਲਈ ਆਪਾਂ ਨੇ। ਆਹ ਇਹਦਾ ਟਰਾਲਾ, ਵੇਟ ਬਾਹਲਾ ਜ਼ਿਆਦਾ ਹੈ ਮਸ਼ੀਨ ਦੇ, ਵੇਟ ਲੱਗੀ ਨਹੀਂ ਹੋਈ ਪਿੱਛੇ।
ਦੋ ਖੋਲ੍ਹ ਕੇ ਥੱਕ ਗਿਆ ਸੀ, ਤੀਜਾ ਨਹੀਂ ਖੋਲ੍ਹਿਆ।
ਖੋਲ੍ਹ ਰਿਹਾ, ਖੋਲ੍ਹ ਰਿਹਾ, ਖੋਲ੍ਹਦਾ ਨਾ, ਸਭ ਖੁੱਲ੍ਹ ਜਾਣਗੇ। ਔਖਾ ਕਿਉਂ ਨਾ? ਅੱਕਿਆ ਕਿਉਂ ਪਿਆ? ਵਗ ਜੀਂ ਘਰੇ, ਕੋਈ ਨਹੀਂ, 4 ਦਿਨਾਂ ਦਾ ਕੰਮ ਰਹਿ ਗਿਆ। ਹੁਣ ਪਾਣੀ ਪੀ, ਫਿਰ ਤੈਨੂੰ ਇਹ ਤੋਂ ਬਾਅਦ ਪਿਲਾਵਾਂਗੇ ਆਪਾਂ ਨਾਰੀਅਲ, ਨਾਰੀਅਲ ਦਾ ਪਾਣੀ। ਆਹ ਦੇਖ ਕਿੰਨੇ ਘੈਂਟ ਲੱਗੇ ਹੋਏ ਨੇ ਇਹਨਾਂ ਦਾ ਪਾਣੀ ਵੀ ਫੁੱਲ ਹੋਊ ਬਾਬੇ, ਹਨਾ? ਚਲਾ ਕਰ ਫਿਰ, ਦੁਪਹਿਰੇ ਤੈਨੂੰ ਘੰਟੇ ਦੀ ਛੁੱਟੀ ਦੇ ਦਾਂਗੇ।
ਛੁੱਟੀ ਛਾਟੀ ਨਾ, ਮੈਂ ਲਵਾਂ ਨਾ ਮੈਂ ਦੇਵਾਂ।
ਕੀ ਗੱਲ, ਅੱਕਿਆ ਕਿਉਂ ਪਿਆ?
ਨਿਬੇੜ ਕੇ ਪਰੇ ਚੱਲਾਂਗੇ ਯਾਰ। ਜਗਾ ਕੇ ਕਣਕ ਵਾਲੀ ਦੀ ਰਿਪੇਅਰ ਕਰਨੀ ਹੈ ਜੇ, ਉੱਤੋਂ ਕਣਕ ਦਾ ਸੀਜ਼ਨ ਉੱਤੇ ਚੜ੍ਹਿਆ ਪਿਆ।
ਹਾਂ ਹਾਂ, ਕੰਮ ਤਾਂ ਬਹੁਤ ਆ ਆਪਣੇ ਉੱਤੇ, ਮੈਨੂੰ ਪਤਾ।
ਕੰਮ ਬਹੁਤ ਆ, ਉਹਦੀ ਰਿਪੇਅਰ ਕਰਨੀ, ਥ੍ਰੈਸ਼ਰ ਬਦਲਣਾ, ਉਹ ਬਿੱਲ ਹੋ ਜਾਵੇ ਉਹਦਾ ਖਰਾਬ ਹੋਇਆ ਤੇ ਉਹ ਬਦਲਣਾ, ਉਹਦੀਆਂ ਰਾਡਾਂ ਪਾਉਣ ਵਾਲੀਆਂ ਉਹਦੀਆਂ।
ਓ ਹੋ ਹੋ।
ਇੰਨਾ ਕੰਮ ਕਰਨਾ ਜੀ ਉਹਦਾ।
ਠੀਕ ਹੈ ਫਿਰ।